ਸਰਦਾਰ ਆਇਆ ਹੈ।
ਸਤਿਗੁਰ ਮਹਿਮਾ ਲਖੇ ਉਦਾਰ।
ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਮਹਿਮਾ ਨੂੰ, ਸਤਿਗੁਰਾਂ ਦੀ ਵਡਿਆਈ ਨੂੰ ਜਾਣਦਾ ਸੀ।
ਸੈਫ ਦੀਨ ਢਿਗ ਬਾਸ ਚੁਮਾਸੇ।
ਸੋ ਜਿਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਸੈਫਦੀਨ ਦੇ ਪਾਸ ਚੁਮਾਸੇ ਦੇ ਦਿਨਾਂ ਵਿੱਚ ਰਹਿੰਦੇ ਸਨ,
ਤਬ ਇਹ ਗਇਓ ਹੁਤੋ ਗੁਰ ਪਾਸੇ।
ਸੋ ਉਸ ਸਮੇਂ ਇਹ ਪਠਾਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਗਿਆ ਸੀ।
ਇਕ ਦੁਇ ਦਿਨ ਸਮੀਪ ਤਹਿ ਰਹਿਓ।
ਸੋ ਦੋ ਦਿਨ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਸ ਸੈਫਦੀਨ ਦੇ ਕੋਲ ਰਿਹਾ, ਸਤਿਗੁਰਾਂ ਦੀ ਘਰ ਦੀ ਮਹਿਮਾ ਨੂੰ, ਸਤਿਗੁਰੂ ਦੀ ਵਡਿਆਈ ਨੂੰ ਜਾਣਿਆ।
ਪ੍ਰਭੁਤਾ ਸੀਲ ਭੇਵ ਗੁਰ ਲਹਿਓ।
ਸੋ ਇਹ ਗੁਰੂ ਸਾਹਿਬ ਜੀ ਦੀ ਵਡਿਆਈ ਨੂੰ, ਸਤਿਗੁਰਾਂ ਦੇ ਸੀਤਲ ਸੁਭਾਅ ਨੂੰ ਜਾਣਦਾ ਹੈ।
ਤਿਸ ਨੇ ਸੁਨਿਓ ਇਹਾਂ ਚੱਲ ਆਏ।
ਸੋ ਜਿਸ ਵੇਲੇ ਉਸ ਨੂੰ ਪਤਾ ਚੱਲਿਆ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਹੁਣ ਇਸ ਥਾਂ ਸਮਾਣੇ ਦੀ ਧਰਤੀ ਤੇ ਚੱਲ ਕੇ ਆਏ ਹਨ,
ਡੇਰਾ ਵਹਿਰ ਕਰਿਓ ਕਿਸ ਥਾਏ।
ਸੋ ਬਾਹਰ ਗੁਰੂ ਸਾਹਿਬ ਜੀ ਨੇ ਕਿਸੇ ਥਾਂ ਦੇ ਉੱਪਰ ਆਪਣਾ ਡੇਰਾ ਕੀਤਾ ਹੈ।
ਗਮਨਿਓ ਲੈ ਅਕੋਰ ਤਬ ਨੀਕੀ।
ਸੋ ਇਹ ਆਪਣੇ ਘਰ ਤੋਂ ਕੁਝ ਕੀਮਤੀ ਭੇਟਾਵਾਂ ਲੈ ਕੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਚੱਲ ਪਿਆ।
ਸੇਵਾ ਹੇਤ ਉਮਗ ਕਰ ਹੀ ਕੀ।
ਸੋ ਇਹਦੇ ਮਨ ਅੰਦਰ ਗੁਰੂ ਸਾਹਿਬ ਦੀ ਸੇਵਾ ਕਰਨ ਦੀ ਉਮੰਗ ਹੈ ਕਿ ਇਹ ਵਡਭਾਗਾ ਸਮਾਂ ਮੈਨੂੰ ਪ੍ਰਾਪਤ ਹੋ ਰਿਹਾ ਹੈ, ਗੁਰੂ ਸਾਹਿਬ ਜੀ ਮੇਰੇ ਇਲਾਕੇ ਵਿੱਚ ਆਏ ਹੋਏ ਹਨ, ਸੋ ਮੈਂ ਵੀ ਪਾਤਸ਼ਾਹ ਦੀ ਸੇਵਾ ਕਰਾਂ।
ਦਸਕ ਸੰਗ ਨਰ ਲੈ ਕਰ ਗਇਓ।
ਸੋ ਦਸ ਦੇ ਕਰੀਬ ਮਨੁੱਖ ਲੈ ਕੇ ਇਹ ਗੁਰੂ ਪਾਤਸ਼ਾਹ ਜੀ ਦੇ ਪਾਸ ਪਹੁੰਚਿਆ।
ਆਏ ਸਮੀਪੀ ਨਿਮਰੀ ਭਇਓ।
ਸੋ ਗੁਰੂ ਪਾਤਸ਼ਾਹ ਜੀ ਦੇ ਆਣ ਕੇ ਬੜੀ ਨਿਮਰਤਾ ਦੇ ਨਾਲ ਇਹਨੇ ਆਪਣਾ ਸੀਸ ਪਾਤਸ਼ਾਹ ਦੇ ਚਰਨਾਂ ਦੇ ਉੱਪਰ ਝੁਕਾਇਆ ਹੈ।
ਕਿਰਪਾ ਦ੍ਰਿਸ਼ਟ ਸ੍ਰੀ ਤੇਗ ਬਹਾਦਰ।
ਸੋ ਗੁਰੂ ਸਾਹਿਬ ਜੀ ਨੇ ਬੜੀ ਹੀ ਕਿਰਪਾ ਦ੍ਰਿਸ਼ਟੀ ਦੇ ਨਾਲ ਇਸ ਪਠਾਨ ਨੂੰ ਤੱਕਿਆ ਹੈ।
ਬੂਝਤ ਕੁਸ਼ਲ ਬਿਠਾਇਓ ਸਾਦਰ।
ਸੋ ਬੜੇ ਹੀ ਪਿਆਰ ਨਾਲ ਆਪਣੇ ਕੋਲ ਬਿਠਾ ਕੇ ਤੇ ਪਾਤਸ਼ਾਹ ਇਹਨੂੰ ਸੁੱਖ ਸ਼ਾਂਤ ਪੁੱਛ ਰਹੇ ਹਨ।
ਹਾਥ ਜੋਰ ਕਰ ਕਹਿਓ ਪਠਾਨ।
ਸੋ ਦੋਵੇਂ ਹੱਥ ਜੋੜੇ ਨੇ ਤੇ ਬੜੀ ਨਿਮਰਤਾ ਦੇ ਨਾਲ ਇਹ ਪਠਾਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੋਲ ਕੇ ਦੱਸਦਾ ਹੈ
ਮੋ ਪਰ ਰਾਵਰ ਕਰਮ ਮਹਾਨ।
ਕਿ ਪਾਤਸ਼ਾਹ, ਮੇਰੇ ਉੱਪਰ ਆਪ ਦੀ ਬਹੁਤ ਵੱਡੀ ਬਖਸ਼ਿਸ਼ ਹੈ, ਬਹੁਤ ਕਿਰਪਾ ਹੈ।
ਪਿਖਤ ਪ੍ਰਫੁੱਲਤ ਭਾ ਮਨ ਮੇਰਾ।
ਸੋ ਆਪ ਜੀ ਦੇ ਦਰਸ਼ਨ ਕਰਕੇ ਮੇਰਾ ਮਨ ਖਿੜ ਗਿਆ ਹੈ। ਜਦੋਂ ਵੀ ਕੋਈ ਭਾਵਨਾ ਨਾਲ ਗੁਰੂ ਦੇ ਦਰਸ਼ਨ ਕਰਦਾ ਹੈ ਤੇ ਉਹਦਾ ਤਨ ਤੇ ਮਨ ਨਿਹਾਲ ਹੋ ਜਾਂਦਾ ਹੈ। ਪਾਵਨ ਵਚਨ ਆਪ ਜੀ ਪੜ੍ਹਦੇ ਹੋ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸੋ ਇਹਨੇ ਵੀ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ ਤੇ ਆਖਣ ਲੱਗਾ, ਸਾਹਿਬ ਜੀ, ਮੇਰਾ ਤਨ ਮਨ ਨਿਹਾਲ ਹੋਇਆ।
ਜਥਾ ਕਮਲ ਸੂਰਜ ਕੋ ਹੇਰਾ।
ਜਿਵੇਂ ਸੂਰਜ ਨੂੰ ਦੇਖ ਕੇ ਕਮਲ ਫੁੱਲ ਜਿਹੜਾ ਹੈ ਉਹ ਖਿੜ ਜਾਂਦਾ ਹੈ, ਇਸੇ ਤਰ੍ਹਾਂ ਤੁਹਾਡੇ ਦੀਦਾਰ ਪਾ ਕੇ ਮੇਰਾ ਵੀ ਜੀਵਨ ਖਿੜ ਗਿਆ।
ਪੀਰਨ ਪੀਰ ਮਹਾ ਦਰਵੇਸ਼।
ਸੋ ਪਾਤਸ਼ਾਹ ਦੀ ਵਡਿਆਈ ਕਰਦਾ ਹੋਇਆ ਆਖਣ ਲੱਗਾ, ਪਾਤਸ਼ਾਹ, ਆਪ ਤੇ ਪੀਰਾਂ ਦੇ ਪੀਰ ਹੋ, ਆਪ ਸਭ ਤੋਂ ਵੱਡੇ ਹੋ।
ਸੂਰਤ ਜਨ ਖੁਦਾਏ ਕੀ ਬੇਸ।
ਸੋ ਪਾਤਸ਼ਾਹ, ਆਪ ਜੀ ਮਾਨੋ ਖੁਦਾ ਦੀ ਹੀ ਸੂਰਤ ਹੋ। ਤੁਹਾਡੇ ਰੂਪ ਦੇ ਅੰਦਰ ਪਰਮੇਸ਼ਰ ਆਪ ਹੀ ਧਰਤੀ ਤੇ ਆਇਆ ਹੈ।
ਮਮ ਗ੍ਰਹਿ ਮੈਂ ਅਬ ਸਿਵਰ ਉਤਾਰੋ।
ਸੋ ਸਾਹਿਬ ਜੀ, ਕਿਰਪਾ ਕਰੋ, ਕੁਝ ਸਮਾਂ ਆਪ ਜੀ ਮੇਰੇ ਘਰ ਵਿੱਚ ਚੱਲ ਕੇ ਟਿਕਾਣਾ ਕਰੋ।
ਸਭ ਸੇਵਾ ਮੈਂ ਕਰੋ ਸੁਖਾਰੋ।
ਮੈਂ ਸਭ ਪ੍ਰਕਾਰ ਦੇ ਨਾਲ ਆਪ ਜੀ ਦੀ ਸੁਖਦਾਇਕ ਸੇਵਾ ਕਰਾਂਗਾ।
ਕੋ ਦਿਨ ਬਸਹੁ ਮਿਹਰ ਕੋ ਕਰੀਅਹਿ।
ਸੋ ਬਖਸ਼ਿਸ਼ ਕਰੋ, ਕੁਝ ਦਿਨ ਮਿਹਰ ਦੇ ਨਾਲ, ਕਿਰਪਾ ਦੇ ਨਾਲ ਆਪ ਜੀ ਮੇਰੇ ਘਰ ਵਿੱਚ ਵੀ ਟਿਕਾਣਾ ਕਰੋ।
ਸੈਫ ਦੀਨ ਸਮਦਾਸ ਵਿਚਰੀਅਹਿ।
ਸੋ ਜਿਵੇਂ ਆਪ ਜੀ ਨੇ ਸੈਫਦੀਨ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਚਾਰ ਮਹੀਨੇ ਉਹਦੇ ਘਰ ਵਿੱਚ ਟਿਕੇ ਰਹੇ, ਸੈਫਦੀਨ ਦੀ ਤਰ੍ਹਾਂ ਮੈਨੂੰ ਵੀ ਆਪਣਾ ਸੇਵਕ ਜਾਣੋ।
ਸ੍ਰੀ ਗੁਰ ਕਹਿਓ ਟਿਕਿਓ ਅਬ ਡੇਰਾ।
ਸੋ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ, ਇਸ ਥਾਂ ਤੇ ਹੁਣ ਅਸੀਂ ਆਣ ਕੇ ਟਿਕਾਣਾ ਕੀਤਾ ਹੈ।
ਆਪ ਆਏ ਕਰ ਦਰਸ਼ਨ ਹੇਰਾ।
ਸੋ ਆਪ ਜੀ ਨੇ ਆਣ ਕੇ ਇਸ ਥਾਂ ਤੇ ਸਾਡੇ ਦਰਸ਼ਨ ਦਿਦਾਰੇ ਕੀਤੇ ਹਨ।
ਨਹੀਂ ਮੁਕਾਮ ਕਰਨ ਕੋ ਬਾਛੇ।
ਸੋ ਇਸ ਸਮੇਂ ਸਾਡਾ ਇੱਥੇ ਰੁਕਣ ਦਾ ਕੋਈ ਵੀ ਵਿਚਾਰ ਨਹੀਂ ਹੈ ਕਿ ਅਸੀਂ ਹੁਣ ਇਸ ਥਾਂ ਤੇ ਲਾਗੇ ਕੋਈ ਡੇਰਾ ਕਰੀਏ।
ਆਗੇ ਗਮਨ ਕਰਨ ਕੀ ਕਾਛੇ।
ਅਸੀਂ ਹੁਣ ਇਸ ਥਾਂ ਤੋਂ ਅੱਗੇ ਚੱਲਣਾ ਚਾਹੁੰਦੇ ਹਾਂ।
ਹਿਰਦੈ ਲਾਲਸਾ ਪੂਰਨ ਕਰੀਅਹਿ।
ਸੋ ਆਪ ਆਪਣੇ ਮਨ ਦੀ ਲਾਲਸਾ ਨੂੰ ਪੂਰਾ ਕਰੋ।
ਮਿਲਿਓ ਆਨ ਸੁਨ ਕੈ ਇਸ ਘਰੀਅਹਿ।
ਸੋ ਆਪ ਜੀ ਇਸ ਘੜੀ ਆਣ ਕੇ ਸਾਨੂੰ ਮਿਲੇ ਹੋ।
ਭਾਉ ਬਿਸਾਲ ਤੋਹੇ ਮੈਂ ਹੇਰਾ।
ਸੋ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੁਹਾਡੇ ਹਿਰਦੇ ਦੇ ਅੰਦਰ ਗੁਰੂ ਘਰ ਵਾਸਤੇ ਬਹੁਤ ਪਿਆਰ ਹੈ, ਬਹੁਤ ਸ਼ਰਧਾ ਹੈ।
ਸਮ ਹੀ ਭਇਓ ਕਰਨ ਗ੍ਰਹਿ ਡੇਰਾ।
ਸੋ ਇਸ ਥਾਂ ਤੇ ਰੁਕਣਾ ਇਹ ਵੀ ਤੁਹਾਡੇ ਘਰ ਵਿੱਚ ਡੇਰਾ ਲਾਉਣ ਦੇ ਹੀ ਬਰਾਬਰ ਹੈ। ਸੋ ਆਪ ਜੀ ਇੱਥੇ ਚੱਲ ਕੇ ਆਏ ਹੋ, ਇਹ ਥਾਂ ਵੀ ਤੁਹਾਡਾ ਹੀ ਹੈ।
ਇਸ ਪ੍ਰਕਾਰ ਕਹਿ ਇੱਕ ਦੁਇ ਬੇਰ।
ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਉਹਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ।
ਨਿਕਟ ਬੈਠ ਕਰ ਪ੍ਰੇਮ ਬਡੇਰ।
ਤੇ ਉਹ ਪਠਾਣ ਵੀ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੇ ਨਜ਼ਦੀਕ ਬੈਠ ਗਿਆ, ਪਾਤਸ਼ਾਹ ਦੀ ਆਗਿਆ ਲੈ ਕਰਕੇ।
ਲੈ ਆਗਿਆ ਕੋ ਸੀਸ ਨਿਵਾਇਓ।
ਬੜੇ ਹੀ ਪਿਆਰ ਦੇ ਨਾਲ ਗੁਰੂ ਸਾਹਿਬ ਜੀ ਨੂੰ ਸੀਸ ਨਿਵਾਇਆ ਹੈ, ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ।
ਗਮਨਿਓ ਗ੍ਰਹਿ ਕੋ ਉਰ ਹਰਖਾਇਓ।
ਤੇ ਬਹੁਤ ਹੀ ਖੁਸ਼ੀ ਭਾਵਨਾ ਦੇ ਨਾਲ ਉਹ ਆਪਣੇ ਘਰ ਨੂੰ ਵਾਪਸ ਮੁੜ ਗਿਆ ਕਿ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦੀਦਾਰ ਪ੍ਰਾਪਤ ਕਰ ਲਿਆ ਤੇ ਸਤਿਗੁਰਾਂ ਦੇ ਦੀਦਾਰ ਦਾ ਸਦਕਾ ਇਹ ਜੀਵਨ ਖੁਸ਼ੀਆਂ ਤੇ ਖੇੜਿਆਂ ਨਾਲ ਭਰ ਗਿਆ।
ਸੰਧਿਆ ਪਰੀ ਨਗਰ ਮੈਂ ਗਇਓ।
ਸੋ ਜਿਵੇਂ ਹੀ ਸ਼ਾਮ ਹੋਈ ਹੈ, ਉਹ ਆਪਣੇ ਨਗਰ ਵਿੱਚ ਵਾਪਸ ਚਲਿਆ ਗਿਆ।
ਗਲੀ ਬਾਜ਼ਾਰ ਉਲੰਘਤ ਭਇਓ।
ਤੇ ਨਗਰ ਦੇ ਵਿੱਚੋਂ ਦੀ ਜਾਂਦਾ ਹੋਇਆ ਜਿਹੜੀਆਂ ਗਲੀਆਂ ਤੇ ਬਾਜ਼ਾਰ ਨੇ ਉਹਨਾਂ ਨੂੰ ਲੰਘ ਕੇ ਅਗਾਂਹ ਤੁਰਿਆ ਜਾ ਰਿਹਾ ਹੈ।
ਤਿਸ ਤੇ ਪਰੇ ਜਾਏ ਥਿਰ ਥਾਏ।
ਸੋ ਅੱਗੇ ਜਾ ਕੇ ਉਹ ਇੱਕ ਥਾਂ ਤੇ ਖੜ ਗਿਆ ਹੈ।
ਵਿਖੇ ਸੌਰ ਆਏ ਸਮੁਦਾਏ।
ਸੋ ਉਹਨੇ ਦੇਖਿਆ ਕਿ ਬਹੁਤ ਸਾਰੇ ਘੋੜ ਸਵਾਰ ਇਕੱਠੇ ਹੋ ਕੇ ਆਏ ਹਨ।
ਤਿਨ ਕੇ ਸੰਗ ਬੂਝੇ ਬੋ ਕੀਨ।
ਸੋ ਉਹਨੇ ਪਠਾਣ ਨੇ ਉਹਨਾਂ ਘੋੜਸਵਾਰਾਂ ਨੂੰ ਪੁੱਛਿਆ ਹੈ,
ਕਿਤ ਤੇ ਆਏ ਕਹੋ ਨਵੀਨ।
ਸੋ ਉਹਨਾਂ ਨੂੰ ਪੁੱਛਦਾ ਹੈ ਕਿ ਭਾਈ ਆਪ ਜੀ ਦੱਸੋ ਕਿ ਕਿਸ ਥਾਂ ਤੋਂ ਆਏ ਹੋ ਤੇ ਆਪ ਜੀ ਕਿੱਧਰ ਨੂੰ ਚਾਲੇ ਪਾ ਰਹੇ ਹੋ?
ਆਗੈ ਪਹੁੰਚਨ ਹੈ ਕਿਸ ਥਾਨ।
ਸੋ ਇੱਥੋਂ ਅੱਗੇ ਆਪ ਜੀ ਨੇ ਕਿਸ ਥਾਂ ਤੇ ਜਾਣਾ ਹੈ?
ਕੁਛ ਉਤਲਾਵਤ ਕਰੋ ਬਿਆਨ।
ਕਿ ਆਪ ਜੀ ਕੁਝ ਉਤਾਵਲੇ ਹੋ ਕੇ ਚੱਲ ਰਹੇ ਹੋ, ਬੜੀ ਹੀ ਕਾਹਲੀ ਦੇ ਨਾਲ ਤੇਜ਼ੀ ਵਿੱਚ ਚੱਲ ਰਹੇ ਹੋ। ਉਹ ਪਠਾਣ ਪੁੱਛ ਰਿਹਾ ਹੈ ਕਿ ਭਾਈ ਆਪ ਨੇ ਜਾਣਾ ਕਿੱਥੇ ਹੈ?
ਕਿਸ ਉਮਰਾਵ ਪਠੇ ਸਮੁਦਾਏ।
ਸੋ ਤੁਹਾਨੂੰ ਕਿਸ ਉਮਰਾਵ ਨੇ, ਕਿਸ ਚੌਧਰੀ ਨੇ ਇਸ ਕਾਰਜ ਵਾਸਤੇ ਭੇਜਿਆ ਹੈ?
ਕੈ ਕਿਸ ਕਾਰਜ ਸ਼ਾਹੋ ਪਠਾਏ।
ਜਾਂ ਕਿਸੇ ਕਾਰਜ ਵਾਸਤੇ ਤੁਹਾਨੂੰ ਬਾਦਸ਼ਾਹ ਔਰੰਗਜ਼ੇਬ ਨੇ ਭੇਜਿਆ ਹੈ?
ਸੁਨਤ ਸੌਰਨ ਉੱਤਰ ਦੀਨੋ।
ਸੋ ਉਸ ਪਠਾਣ ਦੀ ਇਹ ਗੱਲਬਾਤ ਸੁਣ ਕੇ ਉਹ ਘੋੜਸਵਾਰ ਜਵਾਬ ਦਿੰਦੇ ਹਨ,
ਗਮਨ ਦੇਸ਼ ਬ੍ਰਿੰਦਨ ਹਮ ਕੀਨੋ।
ਕਿ ਅਸੀਂ ਸਾਰੇ ਦੇਸ਼ ਵਿੱਚ ਹੀ ਘੁੰਮ ਰਹੇ ਹਾਂ, ਸਾਰੇ ਪਿੰਡਾਂ ਦੇ ਅੰਦਰ, ਨਗਰਾਂ ਦੇ ਅੰਦਰ ਜਾ ਜਾ ਕੇ ਦੇਖ ਰਹੇ ਹਾਂ।
ਸ੍ਰੀ ਨਾਨਕ ਗਾਦੀ ਪਰ ਜੋਏ।
ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਦੇ ਉੱਪਰ
ਹਿੰਦੂ ਨ ਬਿਖੈ ਗੁਰੂ ਅਬ ਸੋਏ।
ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਹੁਣ ਹਿੰਦੂਆਂ ਦੇ ਗੁਰੂ ਬਣ ਕੇ ਬੈਠੇ ਹਨ, ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ ਫਰਿਆਦ ਲੈ ਕੇ ਗਏ ਸਨ ਤੇ ਉਹਨਾਂ ਦੇ ਤਿਲਕ ਤੇ ਜੰਜੂ ਦੀ ਖਾਤਰ ਸਤਿਗੁਰਾਂ ਨੇ ਹਾਮੀ ਭਰੀ ਹੈ, ਉਹਨਾਂ ਹਿੰਦੂਆਂ ਦੇ ਗੁਰੂ ਬਣ ਕੇ ਬੈਠੇ ਹਨ।
ਤਿਸ ਕੀ ਸ਼ਾਹੋ ਤਲਾਸ਼ੀ ਕਰੈ।
ਸੋ ਬਾਦਸ਼ਾਹ ਔਰੰਗਜ਼ੇਬ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਲਾਸ਼ ਰਿਹਾ ਹੈ, ਲੱਭ ਰਿਹਾ ਹੈ।
ਗਨ ਸਾਉਰ ਬਹੁ ਖੋਜਤ ਫਿਰੈ।
ਸੋ ਜਿੰਨੇ ਵੀ ਘੋੜਸਵਾਰ ਹਨ, ਇਹ ਸਾਰੇ ਉਹਨਾਂ ਨੂੰ ਲੱਭਣ ਵਾਸਤੇ ਹੀ ਨਗਰਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਘੁੰਮ ਰਹੇ ਹਨ।
ਕੇਚਿਤ ਮਾਝੇ ਮਾਹੇ ਨਿਹਾਰੇ।
ਤੇ ਬਹੁਤ ਸਾਰੇ ਹਨ ਜਿਹੜੇ ਮਾਝੇ ਦੇ ਇਲਾਕੇ ਵਿੱਚ ਸਤਿਗੁਰਾਂ ਨੂੰ ਭਾਲ ਰਹੇ ਹਨ।
ਕੇਤਿਕ ਬਿਲੋਕਤ ਧਾਰ ਪਹਾਰੇ।
ਤੇ ਬਹੁਤ ਸਾਰੇ ਹਨ ਜਿਹੜੇ ਪਹਾੜੀ ਇਲਾਕਿਆਂ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਭਾਲ ਰਹੇ ਹਨ।
ਪ੍ਰਾਪਤ ਨਹੀਂ ਫਿਰੇ ਬਹੁ ਤੇਰਾ।
ਪਰ ਹੁਣ ਤੱਕ ਕਿਤੇ ਵੀ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਨਜ਼ਰ ਨਹੀਂ ਆਏ। ਅਸੀਂ ਆਪਣੇ ਵੱਲੋਂ ਬਹੁਤ ਦੂਰ ਦੁਰਾਡੇ ਫਿਰ ਕੇ ਦੇਖ ਲਿਆ।
ਜਹਾਂ ਰਿਹਾਇਸ਼ ਸੁਨ ਬਹੁ ਹੇਰਾ।
ਸੋ ਜਿਸ ਥਾਂ ਦੇ ਉੱਪਰ ਉਹਨਾਂ ਦੀ ਰਿਹਾਇਸ਼ ਸੀ ਅਨੰਦਪੁਰ ਸਾਹਿਬ, ਉੱਥੇ ਵੀ ਜਾ ਕੇ ਆਪਾਂ ਦੇਖ ਆਏ ਹਾਂ, ਪਰ ਕਿਤੇ ਵੀ ਪਾਤਸ਼ਾਹ ਸਾਨੂੰ ਨਜ਼ਰ ਨਹੀਂ ਆ ਰਹੇ।
ਤਿਸ ਕਾਰਨ ਹਮ ਜਾਏ ਅਗਾਰੀ।
ਸੋ ਉਹਨਾਂ ਨੂੰ ਖੋਜਣ ਦੇ ਕਾਰਜ ਵਾਸਤੇ ਹੀ ਅਸੀਂ ਅੱਗੇ ਜਾ ਰਹੇ ਹਾਂ।
ਖੋਜਨ ਕਰਹਿ ਰਾਜ ਛਿਤ ਸਾਰੀ।
ਸੋ ਸਾਰੇ ਹੀ ਰਾਜ ਅੰਦਰ, ਸਾਰੀ ਹੀ ਧਰਤੀ ਤੇ ਆਪਾਂ ਉਹਨਾਂ ਦੀ ਖੋਜ ਭਾਲ ਕਰਾਂਗੇ।
ਸੁਨ ਪਠਾਨ ਤਬ ਔਚਕ ਕਾਨ।
ਸੋ ਅਚਾਨਕ ਇਸ ਤਰ੍ਹਾਂ ਦੇ ਬਚਨ ਸੁਣ ਕੇ ਪਠਾਨ ਨੂੰ ਇੰਜ ਮਹਿਸੂਸ ਹੋਇਆ ਹੈ
ਮਨ ਹੋ ਤਾਨ ਧਨ ਮਾਰਿਓ ਬਾਨ।
ਜਿਵੇਂ ਕਿਸੇ ਨੇ ਬਹੁਤ ਹੀ ਜ਼ੋਰ ਦੇ ਨਾਲ ਧਨੁਸ਼ ਖਿੱਚ ਕੇ ਉਹਦੇ ਸੀਨੇ ਦੇ ਅੰਦਰ ਤੀਰ ਮਾਰ ਦਿੱਤਾ ਹੋਵੇ।
ਉਠਿਓ ਦਲਕ ਉਰ ਹਟਿਓ ਪਿਛਾਰੀ।
ਸੋ ਉਹਨਾਂ ਘੋੜਸਵਾਰਾਂ ਕੋਲੋਂ ਇਹ ਬਚਨ ਸੁਣ ਕੇ ਇਹਦਾ ਦਿਲ ਕੰਬਿਆ ਹੈ ਤੇ ਪਿੱਛੇ ਵਾਪਸ ਪਰਤ ਆਇਆ।
ਕੁਮਤ ਸ਼ਾਹੋ ਕੀ ਕਰੂਰ ਵਿਚਾਰੀ।
ਸੋ ਬਾਦਸ਼ਾਹ ਦੀ ਭੈੜੀ ਮੱਤ ਦੇ ਉੱਪਰ ਵਿਚਾਰ ਕਰਦਾ ਹੈ ਕਿ ਇਹ ਬਾਦਸ਼ਾਹ ਕਿਹੋ ਜਿਹੇ ਮਾੜੇ ਕਰਮ ਕਮਾ ਰਿਹਾ ਹੈ।
ਆਸ ਦਰਵੇਸ਼ ਬੇਸ਼ ਕੇ ਸੰਗ।
ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੋ ਕਿ ਇੱਕ ਦਰਵੇਸ਼ ਹਨ, ਰੱਬੀ ਰੂਹ ਹਨ, ਸਭਨਾਂ ਨੂੰ ਪਿਆਰ ਕਰਨ ਵਾਲੇ ਹਨ, ਪਰ ਇਹ ਬਾਦਸ਼ਾਹ ਔਰੰਗਜ਼ੇਬ ਪਾਤਸ਼ਾਹ ਦੇ ਨਾਲ ਵੀ ਈਰਖਾ ਸਾੜਾ ਕਰਦਾ ਹੈ
ਰਚਹਿ ਦਵੈਸ਼ ਕਉ ਚਾਹੇ ਕੁਢੰਗ।
ਤੇ ਸਤਿਗੁਰਾਂ ਨੂੰ ਪਕੜ ਕੇ ਇਹ ਕੋਈ ਬਹੁਤ ਹੀ ਮਾੜਾ ਕਾਰਾ ਕਰਨਾ ਚਾਹੁੰਦਾ ਹੈ।
ਜਾਣਤ ਹਉ ਖੈ ਹੋਵੈ ਤੁਰਕਾਨਾ।
ਸੋ ਕਹਿਣ ਲੱਗਾ, ਇਹ ਗੱਲ ਤੇ ਮੈਂ ਜਾਣਦਾ ਹੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਰਕਾਂ ਦਾ ਨਾਸ਼ ਹੋਵੇਗਾ
ਦੋਜਕ ਪਰਹਿ ਸਜਾਏ ਮਹਾਨਾ।
ਤੇ ਦੋਜ਼ਖ ਦੀ ਅੱਗ ਵਿੱਚ ਪੈ ਕੇ ਇਹ ਬਹੁਤ ਵੱਡੀਆਂ ਸਜ਼ਾਵਾਂ ਪਾਉਣਗੇ।
ਅਬ ਮੈਂ ਤਿਨ ਕੋ ਸਕਲ ਜਨਾਇਓ।
ਸੋ ਕਹਿਣ ਲੱਗਾ, ਕਿ ਹੁਣ ਮੈਂ ਉਹਨਾਂ ਨੂੰ ਸਾਰੀ ਗੱਲ ਤੋਂ ਜਾਣੂ ਕਰਵਾਵਾਂਗਾ।
ਨਿਜ ਨਿਕੇਤ ਮੈਂ ਸਿਵਰ ਕਰਾਉ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਡੇਰਾ ਮੈਂ ਆਪਣੇ ਘਰ ਵਿੱਚ ਕਰਵਾ ਲਵਾਂਗਾ।
ਨਾਤੁਰ ਕੋ ਬਤਾਏ ਨਰ ਦੈ ਹੈ।
ਸੋ ਜਿਵੇਂ ਹੀ ਇਹ ਪਠਾਨ ਵਾਪਸ ਮੁੜ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਗਿਆ ਤੇ ਪਾਤਸ਼ਾਹ ਇਹਨੂੰ ਦੇਖ ਕੇ ਮੁਸਕਰਾ ਪਏ।
ਆਸਨ ਹੋਏ ਪਹੁੰਚ ਗੈ ਲੈ ਹੈ।
ਸੋ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕੀ ਗੱਲ, ਆਪ ਜੀ ਇੰਨੇ ਘਬਰਾਏ ਹੋਏ ਕਿਉਂ ਹੋ?
ਕਹਾ ਹੌਲ ਉਰ ਥਾਨੋ ਪਾਏ।
ਸੋ ਸਤਿਗੁਰੂ ਨੇ ਕਿਹਾ ਕਿ ਹੇ ਖਾਨ, ਤੇਰੇ ਹਿਰਦੇ ਵਿੱਚ ਇੰਨਾ ਡਰ ਕਿਉਂ ਉਤਪੰਨ ਹੋਇਆ ਹੈ?
ਕਹੇ ਕਿਨਹੋ ਕੇ ਕਯੋ ਕਰ ਤਰਾਸਾ।
ਸੋ ਇਹਨੇ ਆਪਣੇ ਹਿਰਦੇ ਦੇ ਅੰਦਰ ਇੰਨਾ ਡਰ, ਇੰਨਾ ਤਰਾਸ ਕਿਵੇਂ ਪੈਦਾ ਕੀਤਾ?
ਇਕ ਖੁਦਾਏ ਪਰ ਧਰ ਬਿਸਵਾਸਾ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਤੁਸੀਂ ਇੱਕ ਖੁਦਾ ਦੇ ਉੱਪਰ, ਇੱਕ ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖੋ।
ਬੈਠ ਨਿਕਟ ਕਹਿ ਹੌਰੋ ਹੌਰੋਏ।
ਸੋ ਪਾਤਸ਼ਾਹ ਨੇ ਇਹਨੂੰ ਧੀਰਜ ਦਿੱਤਾ ਤੇ ਕਹਿਣ ਲੱਗੇ, ਭਾਈ ਜੋ ਵੀ ਗੱਲ ਹੈ ਤੁਸੀਂ ਸਾਡੇ ਪਾਸ ਬੈਠ ਕੇ ਹੌਲੀ ਹੌਲੀ ਦੱਸਣਾ ਕਰੋ।
ਟਿਕਹੁ ਨਾ ਗੁਰੂ ਅਬਹਿ ਇਸ ਠੌਰੇ।
ਸੋ ਉਹ ਪਠਾਨ ਕਹਿਣ ਲੱਗਾ, ਪਾਤਸ਼ਾਹ ਆਪ ਜੀ ਇਸ ਥਾਂ ਦੇ ਉੱਪਰ ਟਿਕਾਣਾ ਨਾ ਕਰੋ।
ਉਠਹੁ ਸ਼ੀਘਰ ਸਭ ਕਿਛ ਲੈ ਚੱਲਹੁ।
ਸੋ ਆਪ ਜੀ ਛੇਤੀ ਦੇ ਨਾਲ ਉੱਠੋ ਤੇ ਸਾਰਾ ਕੁਝ ਲੈ ਕੇ ਚੱਲੋ
ਜੀਨ ਤੁਰੰਗਨ ਤੂਰਨ ਡਾਲਹੁ।
ਤੇ ਛੇਤੀ ਦੇ ਨਾਲ ਘੋੜਿਆਂ ਦੀਆਂ ਕਾਠੀਆਂ ਪਾਓ ਤੇ ਤਿਆਰੀ ਕਰੋ।
ਸੈਨ ਸਾਹੋ ਕੀ ਫਿਰਹਿ ਘਨੇਰੇ।
ਸੋ ਬਾਦਸ਼ਾਹ ਔਰੰਗਜ਼ੇਬ ਦੀ ਜਿਹੜੀ ਫੌਜ ਹੈ ਉਹ ਥਾਂ ਥਾਂ ਤੇ ਤੁਹਾਡੀ ਭਾਲ ਕਰ ਰਹੀ ਹੈ।
ਖੋਜਤ ਥਲ ਤੁਮ ਬਸਬੇ ਕੇਰੇ।
ਸੋ ਤੁਹਾਡੇ ਰਹਿਣ ਦਾ ਥਾਂ ਲੱਭਦੇ ਫਿਰ ਰਹੇ ਹਨ।
ਜਿਤ ਕਿਤ ਫਿਰਹਿ ਬੂਝ ਤੁਮ ਨਾਮ।
ਸੋ ਪਾਤਸ਼ਾਹ ਤੁਹਾਡਾ ਨਾਮ ਪੁੱਛ ਕੇ ਉਹ ਹਰੇਕ ਪਿੰਡ ਅੰਦਰ, ਹਰੇਕ ਨਗਰ ਅੰਦਰ ਫਿਰ ਰਹੇ ਹਨ ਕਿ ਕਿਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪਕੜ ਲਿਆ ਜਾਵੇ।
ਜਹ ਸਿੱਖ ਸੰਗਤ ਕੋ ਬਿਸਰਾਮ।
ਸੋ ਜਿੱਥੇ ਜਿੱਥੇ ਵੀ ਸਿੱਖ ਵਿਸ਼ਰਾਮ ਕਰਦੇ ਹਨ, ਉੱਥੇ ਉੱਥੇ ਇਹ ਜਿਹੜੇ ਮੁਗਲ ਪਠਾਣ ਹਨ ਉਹ ਘੁੰਮ ਰਹੇ ਹਨ। ਸੋ ਕਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਇਸ ਕੌਤਕ ਨੂੰ ਵਰਤਾਉਂਦੇ ਹਨ, ਉਹ ਵਿਚਾਰ ਆਪਾਂ ਕੱਲ੍ਹ ਰੋਜ਼ ਨੂੰ ਸਰਵਣ ਕਰਾਂਗੇ।